ਪੰਡਿਤ ਮੋਹਨ ਲਾਲ ਗਲੋਬਲ ਸਕੂਲ ਵਿਖੇ ਸਾਲਾਨਾ ਇਨਾਮ ਵੰਡ ਸਮਾਗਮ ਪੂਰੇ ਸ਼ਾਨੋ ਸ਼ੌਕਤ ਨਾਲ ਸੰਪੰਨ ਹੋਇਆ। ਬੱਚਿਆਂ ਵੱਲੋਂ ਕਈ ਸਕਿੱਟਾਂ, ਸ਼ਬਦ ਗਾਨ ਪੇਸ਼ ਕੀਤੇ ਗਏ। ਬੱਚਿਆਂ ਵੱਲੋਂ ਜੀ ਜਾਨ ਨਾਲ ਸਭ ਪੇਸ਼ਕਾਰੀਆਂ ਕੀਤੀਆਂ ਗਈਆਂ, ਜਿਸ ਦਾ ਅਧਿਆਪਕਾਂ ਅਤੇ ਬੱਚਿਆਂ ਦੇ ਮਾਪਿਆਂ ਨੇ ਖੂਬ ਆਨੰਦ ਮਾਣਿਆ ਅਤੇ ਰੱਜ ਕੇ ਸਕੂਲ ਸਟਾਫ ਦੀ ਪ੍ਰਸ਼ੰਸਾ ਕੀਤੀ। ਕਿਹਾ ਕਿ ਸਾਨੂੰ ਮਾਣ ਹੈ ਕਿ ਸਾਡੇ ਬੱਚੇ ਇਸ ਮਹਾਨ ਸਕੂਲ ਦੇ ਵਿਦਿਆਰਥੀ ਹਨ। ਆਓ ਜਾਣੋ ਦਿਵਿਆ ਪੰਜਾਬ ਨਾਲ ਗੱਲਬਾਤ ਦੌਰਾਨ ਕੀ ਕਿਹਾ ਮੁੱਖ ਮਹਿਮਾਨ ਤੇ ਪ੍ਰਿੰਸੀਪਲ ਵਰਿੰਦਰ ਕੌਰ ਨੇ।
Forward, our next performance is Bhangra and Gidda, a super dance performance by class eight students.
ਹਾਂਜੀ sir.
So welcome them with a huge round of applause.
ਸਾਹਿਬ, ਇੱਧਰ ਆ ਜਾਓ ਥੋੜਾ ਜਿਹਾ। ਨਾ ਫੰਕਸ਼ਨ।
ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਪੰਡਿਤ ਮੋਹਨ ਲਾਲ ਜੀ, ਜਿਨ੍ਹਾਂ ਨੇ ਪੰਜਾਬ ਦੀ ਵਜ਼ਾਰਤ ਦੇ ਵਿੱਚ ਰਾਜ ਕੀਤਾ ਤੇ ਇਸ ਇਲਾਕੇ ਨੂੰ ਮਾਣ ਬਖਸ਼ਿਆ ਕਿ ਉਹਨਾਂ ਨੇ ਇਹੋ ਜਿਹੀ ਸੰਸਥਾ ਇੱਥੇ ਖੋਲ੍ਹ ਕੇ ਇੱਕ ਵੱਡਾ ਪਰਉਪਕਾਰ ਕੀਤਾ। ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਸਮਝਦਾ ਹਾਂ ਕਿ ਅੱਜ ਮੈਂ ਪੰਡਿਤ ਮੋਹਨ ਲਾਲ ਜੀ ਗਲੋਬਲ ਸਕੂਲ ਦੇ ਵਿੱਚ ਆ ਕੇ ਇਸ ਫੰਕਸ਼ਨ ਨੂੰ ਇੰਜੋਏ ਕੀਤਾ ਹੈ। ਮੈਂ ਐਜ਼ ਏ ਮੁੱਖ ਮਹਿਮਾਨ ਨਹੀਂ ਆਇਆ, ਮੈਂ ਤਾਂ ਇਸ ਇਲਾਕੇ ਦਾ ਇੱਕ ਹਿੱਸਾ ਹਾਂ ਔਰ ਫਤਿਹਗੜ੍ਹ ਚੂੜੀਆਂ ਮੇਰਾ ਮਨਪਸੰਦੀਦਾ ਸ਼ਹਿਰ ਹੈ ਤੇ ਮੈਂ ਇਹਨਾਂ ਦੇ ਵਾਸਤੇ ਹੀ ਇੱਥੇ ਆਇਆ ਹਾਂ। ਸੋ ਮੈਂ ਮਹਿਸੂਸ ਕਰਦਾ ਹਾਂ, ਜਿਹੋ ਜਿਹਾ ਨਾਂ ਉਹੋ ਜਿਹੇ ਕੰਮ। ਉਪਕਾਰ ਫਤਿਹ ਜੀ, ਉਪਕਾਰ ਕ੍ਰਿਸ਼ਨ ਜੀ ਸ਼ਰਮਾ ਸਾਹਿਬ, ਆਪਣੇ ਪਿਤਾ ਦੀ ਸੋਚ ਨੂੰ ਉਹਨਾਂ ਨੇ ਪਰਨਾਇਆ, ਚਾਰ ਚੰਨ ਲਾਏ। ਆਈਏਐਸ ਹੁੰਦਿਆਂ ਹੋਇਆਂ ਉਹਨਾਂ ਨੇ ਆਪਣੇ ਪਿਤਾ ਦੀਆਂ ਖਾਹਿਸ਼ਾਂ ਨੂੰ ਪੂਰਾ ਕੀਤਾ ਔਰ ਇੱਕ ਬਹੁਤ ਹੀ ਖੂਬਸੂਰਤ ਸਕੂਲ ਜਿਹੜਾ ਹੈ ਇਸ ਇਲਾਕੇ ਨੂੰ ਦਿੱਤਾ। ਇਹ ਹੁਣ ਸਾਡੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਇਸ ਸਕੂਲ ਤੋਂ ਕਿੰਨਾ ਕੁ ਫਾਇਦਾ ਲੈਂਦੇ ਹਾਂ ਤੇ ਕਿੰਨੀ ਕੁ ਲੁਧਿਆ- ਦੁਨੀਆ ਦੇ ਵਿੱਚ ਵਿੱਦਿਆ ਦਾ ਅ, ਪ੍ਰਸਾਰ ਕਰਦੇ ਹਾਂ। ਪਰ ਮੈਂ ਭਰੋਸੇ ਨਾਲ ਕਹਿ ਸਕਦਾ ਹਾਂ ਕਿ ਬੜੀਆਂ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ ਹੋਈਆਂ ਨੇ। ਦਿਲਾਂ ਤੇ ਰਾਜ ਕੀਤਾ ਹੈ ਅ, ਨਰੇਸ਼ ਸੋਢੀ ਜੀ ਨੇ ਬੱਚਿਆਂ ਦੇ ਦਿਲਾਂ ਤੇ, ਔਰ ਬਹੁਤ ਵਧੀਆ ਮਾਣ ਹੈ ਇਸ ਇਲਾਕੇ ਦਾ ਹੈ। ਇਸੇ ਤਰ੍ਹਾਂ ਮੈਂ ਇਹ ਕਹਿ ਸਕਦਾ ਕਿ ਵਰਿੰਦਰ ਬੇਟੀ ਪ੍ਰਿੰਸੀਪਲ ਜੋ ਹੈ, ਉਹਨੇ ਇਸ ਸਕੂਲ ਦੇ ਵਿੱਚ ਇੱਕ ਬੜਾ ਰੈਵੋਲੂਸ਼ਨਲ ਚੇਂਜਸ ਲਿਆਂਦੀਆਂ ਨੇ ਔਰ ਵਧਾਈ ਦੇ ਪਾਤਰ ਨੇ ਉਹ। ਇਸੇ ਤਰ੍ਹਾਂ ਪ੍ਰਦੀਪ ਮੈਮ, ਜਿਹੜੇ ਐਸਡੀ ਕਾਲਜ ਦੇ ਪ੍ਰਿੰਸੀਪਲ ਨੇ, ਬੜੇ fantastic lady she is, very noble, very kind, ਔਰ ਉਹਨਾਂ ਨੇ ਇੱਕ ਬੜੀ ਵਧੀਆ ਟੀਮ ਮਿਲੀ ਹੈ ਸਾਨੂੰ ਇੱਥੇ। ਔਰ ਮੈਂ ਸਮਝਦਾ ਕਿ ਇਲਾਕੇ ਨੂੰ ਇਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾਉਣਾ ਚਾਹੀਦਾ ਹੈ। ਔਰ ਅੱਜ ਦਾ ਅੱਜ ਦਾ ਜਿਹੜਾ ਫੰਕਸ਼ਨ ਕਰਾਇਆ ਹੈ, ਵੈਰੀ ਇੰਪ੍ਰੈਸਿਵ। ਔਰ ਮੈਂ ਕਹੂੰਗਾ ਕਿ ਮੇਰੀ ਜ਼ਿੰਦਗੀ ਦਾ ਇੱਕ ਬੜਾ ਵੱਡਾ ਤਜਰਬਾ ਹੈ ਕਿ ਛੋਟੇ ਬੱਚੇ ਆਏ ਜਿਨ੍ਹਾਂ ਨੇ ਮੈਨੂੰ ਇਨਵੀਟੇਸ਼ਨ ਕਾਰਡ ਦਿੱਤਾ ਔਰ ਉਹਨਾਂ ਨੂੰ ਮੈਂ ਕਾਫੀ ਕੁਝ ਸਵਾਲ ਵੀ ਕੀਤੇ।
ਬਟ ਮੈਂ ਉਹਨਾਂ ਦੀ ਸ਼ਾਬਾਸ਼ ਦਿੰਦਾ ਉਹਨਾਂ ਨੂੰ ਕਿ ਉਹਨਾਂ ਨੇ ਬੜੇ ਡਿਪਲੋਮੈਟਿਕ ਵੇ ਨਾਲ ਉਹਦੇ ਜਵਾਬ ਦਿੱਤੇ ਔਰ ਬਹੁਤ ਖੂਬਸੂਰਤ ਜਵਾਬ ਦਿੱਤੇ। ਮੈਂ ਚਾਹੂੰਗਾ ਕਿ ਇਹੋ ਜਿਹੇ ਬੱਚੇ ਜਿਹੜੇ ਨੇ, ਉਹ ਸਾਡੇ ਸਾਡੀ ਰਹਿਨਮਾਈ ਕਰਨ। ਅਸੀਂ ਹੁਣ ਤਰੀਕ ਤਕਰੀਬਨ ਰਿਟਾਇਰੀਜ਼ ਹਾਂ ਔਰ ਮੈਂ ਸਮਝਦਾ ਕਿ ਆਉਣ ਵਾਲਾ ਸਮਾਂ ਜਿਹੜਾ ਹੈ, ਇਸ ਸਕੂਲ ਲਈ ਬਹੁਤ ਵਧੀਆ ਹੈ। I love everybody over here. ਜਿਤਨੇ ਵੀ ਇੱਥੇ ਆਏ ਨੇ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਹਾਂ, ਸਪੈਸ਼ਲੀ ਪ੍ਰਿੰਸੀਪਲ ਔਰ ਉਹਨਾਂ ਦੀ ਮੈਨੇਜਮੈਂਟ ਕਮੇਟੀ ਦਾ ਤੇ ਪਿਆਰ ਕਰਦਾ ਹਾਂ ਉਹਨਾਂ ਨੂੰ ਕਿ ਉਹਨਾਂ ਨੇ ਐਡਾ ਵਧੀਆ ਫੰਕਸ਼ਨ ਜਿਹੜਾ ਆਰਗੇਨਾਈਜ਼ ਕਰਕੇ ਇੱਕ ਵਧੀਆ ਇੱਕ ਪ੍ਰੈਜੈਂਟੇਸ਼ਨ ਦਿੱਤੀ ਹੈ। ਸਾਰੇ ਫੈਕਲਟੀਜ਼ ਨੇ ਆਪਣੀ ਸੌ ਪਰਸੈਂਟ ਇੱਥੇ ਦਿੱਤੀ ਹੈ। ਔਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ, ਜੋ ਬੱਚੀ ਮੈਨੂੰ ਪ੍ਰੈਜੈਂਟੇਸ਼ਨ ਇਨਵਾਈਟ ਕਰਨ ਵਾਸਤੇ ਆਈ, ਉਹਨੂੰ ਮੈਂ ਇੱਕ ਗੱਲ ਪੁੱਛਿਆ, ਜੇ ਤੈਨੂੰ ਅਗਰ ਦਸ ਨੰਬਰ ਦਿੱਤੇ ਜਾਣ ਤੇ ਦਸਾਂ ਦੇ ਵਿੱਚੋਂ ਤੂੰ ਇਸ ਸਕੂਲ ਨੂੰ, ਪ੍ਰਿੰਸੀਪਲ ਮੈਮ ਨੂੰ ਕਿੰਨੇ ਨੰਬਰ ਦੇਣੇ ਚਾਹੋਗੇ? ਉਹਨੇ ਇੱਕ ਪ੍ਰਾਈਮ ਮਿਨਿਸਟਰ ਵਾਂਗੂ ਜਵਾਬ ਦਿੱਤਾ ਕਿ ਸਰ, ਦਸ ਦੇ ਵਿੱਚੋਂ ਗਿਆਰਾਂ ਨੰਬਰ ਦੇ ਸਕਦੀ ਹਾਂ ਮੈਂ। ਸੋ ਮੈਂ ਸਮਝਦਾ ਇੱਕ ਬੱਚੇ ਦੀ ਆਵਾਜ਼ ਜਿਹੜੀ ਹੈ, ਜਿਹੜਾ ਬੱਚਾ ਇਹ ਗੱਲ ਕਹਿੰਦਾ ਹੈ ਕਿ she is hundred percent out of hundred percent. So I love everybody. Thank you. I have enjoyed the function. Yeah.
ਸੁਣਾਓ।
Punjab ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ ਸਾਬਕਾ ਵਿਧਾਇਕ ਸ਼ੀਤਲ।
ਸੋ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਦੇ ਵਿੱਚ ਅੱਜ ਐਨੂਅਲ ਫੰਕਸ਼ਨ ਦੇ ਵਿੱਚ ਅਹ, ਮੈਨੂੰ ਮਾਣ ਮਿਲਿਆ, ਐਜ਼ ਅ ਗੈਸਟ ਇਨਵਾਈਟ ਕੀਤਾ। ਇਸ ਸੰਸਥਾ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜਿਸ ਤਰ੍ਹਾਂ ਕਿ ਸਭ ਨੂੰ ਪਤਾ ਹੈ ਕਿ education is an harmonious development, ਜਿਹਦੇ ਵਿੱਚ ਸਿਰਫ ਕਿਤਾਬੀ ਗਿਆਨ ਹੀ ਨਹੀਂ, ਹਰ ਤਰ੍ਹਾਂ ਦੀ ਡਿਵੈਲਪਮੈਂਟ ਦੀ ਗੱਲ ਹੈ, ਚਾਹੇ ਉਹ ਇੰਟੈਲੈਕਚੁਅਲ ਹੈ, ਚਾਹੇ ਸੋਸ਼ਲ ਹੈ, ਚਾਹੇ ਉਹ ਮੈਂਟਲ ਹੈ, ਚਾਹੇ ਉਹ ਫਿਜ਼ੀਕਲ ਹੈ, ਔਰ ਉਹ ਸਾਰੀਆਂ ਕਾਬਲੀਅਤਾਂ ਇਹ ਐਜੂਕੇਸ਼ਨ ਇੰਸਟੀਟਿਊਸ਼ਨ ਬੱਚਿਆਂ ਦੇ ਵਿੱਚ ਇਨਕਲਕੇਟ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਹਨਾਂ ਨੂੰ ਬੈਸਟ ਵਿਸ਼ੇਸ ਨੇ ਕਿ ਇਸੇ ਤਰ੍ਹਾਂ ਹੀ ਇਹ ਬੱਚਿਆਂ ਨੂੰ, ਇਲਾਕੇ ਦੇ, ਸ਼ਹਿਰ ਦੇ ਬੱਚਿਆਂ ਨੂੰ ਵਧੀਆ ਵਧੀਆ ਐਜੂਕੇਸ਼ਨ ਦੇਣ, ਤਾਂ ਕਿ ਬੱਚੇ ਵੱਧ ਬੁਲੰਦੀਆਂ ਛੂ ਕੇ ਇਸ ਸ਼ਹਿਰ ਦਾ, ਇਸ ਇਲਾਕੇ ਦਾ ਨਾਮ ਰੌਸ਼ਨ ਕਰਨ। Thank you.
Punjab ਸਰਕਾਰ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਅਤੇ ਜਲੰਧਰ ਪੱਛਮੀ ਤੋਂ
ਹਾਂਜੀ ਮੈਮ, ਅੱਜ ਤੁਹਾਡੇ ਸਕੂਲ 'ਚ ਐਨੂਅਲ ਫੰਕਸ਼ਨ ਹੋਇਆ, ਕੀ ਕਹਿਣਾ?
ਅੱਜ ਸਾਡੇ ਸਕੂਲ ਦੇ ਵਿੱਚ ਐਨੂਅਲ ਫੰਕਸ਼ਨ ਹੋਇਆ, ਜਿਹਦੇ ਵਿੱਚ ਮੇਰੇ ਬੱਚੇ ਜਿਹੜੇ ਸੀਗੇ ਦੋ ਮੰਥ ਤੋਂ ਤਿਆਰੀਆਂ ਕਰ ਰਹੇ ਸੀ, ਜਿਹੜੀ ਕਿ ਉਹਨਾਂ ਨੇ ਬਹੁਤ ਹੀ ਸੋਹਣੀਆਂ ਪਰਫਾਰਮੈਂਸ ਜਿਹੜੀਆਂ ਆ ਉਹ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਦਿੱਤੀਆਂ ਆ।
ਸਾਬਕਾ ਵਿਧਾਇਕ ਸ਼ੀਤਲ।
ਤੇ ਮੈਂ ਤੁਹਾਡੇ ਨਾਲ ਵਾਅਦਾ ਕਰਦੀ ਹਾਂ, ਅੱਗੇ ਵੀ ਮੈਂ ਬਹੁਤ ਵਧੀਆ ਬੱਚਿਆਂ ਨੂੰ ਅੱਗੇ ਇੱਕ ਮੁਕਾਮ ਤੇ ਲੈ ਕੇ ਜਾਵਾਂਗੀ, ਜਿਵੇਂ ਕਿ ਸਾਡੇ ਪ੍ਰੈਜ਼ੀਡੈਂਟ ਸਰ ਦਾ ਸੁਪਨਾ ਸੀਗਾ, ਉਪਕਾਰ ਕਿਸ਼ਨ ਸ਼ਰਮਾ ਜੀ ਦਾ, ਕਿ ਪੰਡਿਤ ਮੋਹਨ ਲਾਲ ਗਲੋਬਲ ਸਕੂਲ ਨੂੰ ਇਸ ਏਰੀਆ ਦਾ ਬੈਸਟ ਸਕੂਲ ਜੋ ਹੈ ਉਹ ਬਣਾਉਣਾ ਹੈ। ਸੋ ਮੈਂ ਪ੍ਰੋਮਿਸ ਕਰਦੀ ਹਾਂ ਕਿ ਇਸ ਸਕੂਲ ਨੂੰ ਇੱਕ ਵਧੀਆ ਮੁਕਾਮ ਤੇ ਲਿਜਾ ਕੇ ਅੱਗੇ ਆਉਣ ਵਾਲੇ ਸਮੇਂ ਵਿੱਚ ਬਹੁਤ ਸਾਰੀਆਂ ਨਿਊ ਜੋ ਸਟ੍ਰੈਟਜੀਸ ਹੈ ਉਹ ਮੈਂ ਸ਼ੁਰੂ ਕਰਵਾਵਾਂਗੀ। Thank you.
Pankaj Pandey, Divya Punjab T V, Fatehgarh Churian.